ਘਰ ਦੇ ਬਾਹਰ ਖੜ੍ਹੀਆਂ ਗੱਡੀਆਂ ਨੂੰ ਲਾ ਗਿਆ ਕੋਈ ਅੱਗ, ਲੱਖਾਂ ਰੁਪਏ ਦਾ ਹੋ ਗਿਆ ਨੁਕਸਾਨ। ਤੁਸੀਂ ਵੀ ਦੇਖੋ ਮੌਕੇ ਦੀ ਸੀਸੀਟੀਵੀ ਘਟਨਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਤਾਜ਼ਾ ਮਾਮਲਾ ਦੱਸ ਦਈਏ ਕਿ ਫਗਵਾੜਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸੁਖਚੈਨ ਨਗਰ ਦੇ ਇੱਕ ਮੁਹੱਲੇ ਵਿੱਚ ਤਿੰਨ ਗੱਡੀਆਂ ਨੂੰ ਭਿਆਨਕ ਅੱਗ ਲੱਗਣ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ। ਦੱਸ ਦਈਏ ਕਿ ਅੱਧੀ ਰਾਤ ਨੂੰ 2:30 ਵਜੇ ਬਾਹਰ ਤੋਂ ਜ਼ੋਰਦਾਰ ਆਵਾਜ਼ਾਂ ਆਉਂਦੀਆਂ ਨੇ ਤੇ ਜਦੋਂ ਪਰਿਵਾਰ ਬਾਹਰ ਜਾ ਕੇ ਦੇਖਦਾ ਹੈ ਤਾਂ ਗੱਡੀਆਂ ਅੱਗ ਦੇ ਵਿੱਚ ਸੜ ਚੁੱਕੀਆਂ ਸੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਇਆ ਜਾਂਦਾ ਹੈ ਤਾਂ ਮੌਕੇ ਦੇ ਉੱਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਇੰਨੇ ਨੂੰ ਸਾਰੀਆਂ ਗੱਡੀਆਂ ਸੜ ਕੇ ਸਵਾਹ ਹੋ ਚੁੱਕੀਆਂ ਸੀ ਤਾਂ ਪਰਿਵਾਰ ਦਾ ਲੱਖਾਂ ਦਾ ਨੁਕਸਾਨ ਹੋ ਚੁੱਕਿਆ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਹੈ। ਇਹ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਨੇ। ਇਹਨਾਂ ਦੇ ਦੱਸਣ ਮੁਤਾਬਕ ਜਿੱਦਾਂ ਸਵੇਰੇ 2:30 ਵਜੇ ਜਿਹੜਾ ਇੱਥੇ ਇਹਨਾਂ ਨੂੰ ਆਵਾਜ਼ਾਂ ਆਈਆਂ ਬਾਹਰੋਂ ਛਾਂ ਛਾਂ ਦੀਆਂ, ਉਹ ਇਹਨਾਂ ਨੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਇਹਨਾਂ ਦੇ ਤਿੰਨ ਗੱਡੀਆਂ ਇੱਥੇ ਜਿਹੜੀਆਂ ਲੱਗੀ, ਸਾਰੀ ਅੱਗ ਲੱਗੀ ਹੋਈ ਸੀ, ਸਾਰਾ ਭਾਂਬੜ ਮਚਿਆ ਹੋਇਆ ਸੀਗਾ। ਉਸ ਤੋਂ ਬਾਅਦ ਇੱਕਦਮ ਫਾਇਰ ਬ੍ਰਿਗੇਡ ਨੂੰ ਜਿਹੜਾ ਫੋਨ ਕੀਤਾ ਗਿਆ, ਉਹਨਾਂ ਨੇ ਮੌਕੇ ਤੇ ਆ ਕੇ ਜਿਹੜੀ ਅੱਗ ਬੁਝਾਈ ਹੈ ਤੇ ਪੁਲਿਸ ਵਾਲਿਆਂ ਨੂੰ ਵੀ ਉੱਥੇ ਕੰਟਰੋਲ ਰੂਮ ਤੇ ਫੋਨ ਕੀਤਾ ਗਿਆ। ਉਹਨਾਂ ਨੇ ਆ ਕੇ ਆਪਣੇ ਮੌਕਾ ਦੇਖਿਆ, ਵੀਡੀਓ ਵਗੈਰਾ ਬਣਾ ਬਣਾ ਕੇ ਲੈ ਗਏ ਆ। ਹੁਣ ਅਸੀਂ ਥਾਣੇ ਜਾ ਰਹੇ ਹਾਂ FIR ਦਰਜ ਕਰਾਉਣ, ਇਨਕੁਆਇਰੀ ਉਹ ਕਰਨਗੇ ਕਿੱਦਾਂ ਅੱਗ ਲੱਗੀ ਹੈ, ਕੀ ਹੈ। ਇਹ ਸਾਨੂੰ ਸ਼ਰਾਰਤ ਲੱਗਦੀ ਹੈ, ਕਿਸੇ ਦੀ ਸ਼ਰਾਰਤ ਨਾਲ ਜਿਹੜੀਆਂ ਤਿੰਨ ਚਾਰ।